ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ, ਭਾਰਤ ਪੈਟਰੋਲੀਅਮ ਬਠਿੰਡੇ ਦੇ ਵਿੱਚ ਮੈਂ ਟਰਾਂਸਪੋਰਟਰ ਹਾਂ। ਇਹ ਮਸਲਾ ਹੈ ਇਹ ਟੈਂਡਰ ਦਾ। ਇਹ ਗੱਡੀਆਂ ਜਿਹੜੀਆਂ ਬਾਹਰ ਦੀਆਂ ਹੈਗੀਆਂ, ਇਹ ਆਏ ਆ ਟਾਈਮ ਤੋਂ ਬਾਅਦ ਵੀ ਜਿਵੇਂ 8/12/2024 ਗੱਡੀਆਂ ਪੇਸ਼ ਕਰਨ ਦੀ ਤਰੀਕ ਸੀ ਲਾਸਟ ਐਗਰੀਮੈਂਟ ਕਰਨ ਦੀ। ਇਹ ਉਸ ਤੋਂ ਬਾਅਦ ਆਏ ਆ, ਪ੍ਰਸ਼ਾਸਨ ਕੋਲ ਗਏ ਆ, ਪ੍ਰਸ਼ਾਸਨ ਨਾਲ ਆਏ ਆ। ਅੰਦਰ ਅਸੀਂ ਬੈਠੇ ਆ, ਅੱਜ ਦੁਪਹਿਰ ਦੀ ਮੀਟਿੰਗ ਚੱਲੀ ਜਾਂਦੀ ਸੀਗੀ। ਅਖੀਰ ਡਿਪੂ ਮੈਨੇਜਰ ਨੇ ਇਹ ਸਾਨੂੰ ਲਿਖ ਕੇ ਦਿੱਤਾ, ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਵੀ ਹਾਂ, ਜਿੰਨੀ ਦੇਰ ਤੱਕ ਹਾਈ ਕੋਰਟ 'ਚ ਕੇਸ ਹੈ, ਉਨੀ ਦੇਰ ਤੱਕ ਅਸੀਂ ਕਿਸੇ ਤਰ੍ਹਾਂ ਦੀ ਕੋਈ ਗੱਡੀ ਅੰਦਰ ਨਹੀਂ ਲਵਾਂਗੇ।
ਉਹਨਾਂ ਦਾ ਕਹਿਣਾ ਵੀ ਹਾਈ ਕੋਰਟ ਦਾ ਫੈਸਲਾ ਸਾਡੇ ਹੱਕ 'ਚ ਹੋ ਚੁੱਕਾ ਹੈ।
ਬਿਲਕੁਲ ਨਹੀਂ ਹੋਇਆ ਜੀ।
ਕੋਈ ਪੈਂਡਿੰਗ ਹੈ।
ਬਿਲਕੁਲ ਨਹੀਂ ਹੋਇਆ ਜੀ। ਉਹ ਜਿਹੜਾ ਰਿਜ਼ਰਵ ਦੇ ਵਿੱਚ ਕੇਸ ਹੈ, ਕੋਰਟ ਨੰਬਰ 6 ਦੇ ਵਿੱਚ ਸੁਰੇਸ਼ਵਰ ਠਾਕਰ ਜੀ ਦੀ ਹਾਈ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਪੈਂਡਿੰਗ ਹੈ। ਉਹ ਹੁਣ ਦੇਖੋ ਵੀ ਕਦੋਂ ਆਉਂਦਾ ਫੈਸਲਾ।
ਗਲਤ ਭਰੀਆਂ ਜਾ ਰਹੀਆਂ ਜਿਹੜੀ ਗੱਡੀਆਂ ਦੇ।
ਹਾਂਜੀ।
ਬਿਲਕੁਲ, ਉਹ ਜਿੰਨੀ ਦੇਰ ਤੱਕ ਹਾਈ ਕੋਰਟ ਦੇ ਵਿੱਚ ਫੈਸਲਾ ਹੈ ਜੀ, ਰਿਜ਼ਰਵ ਪਿਆ ਹੈ, ਉਨੀ ਦੇਰ ਤੱਕ ਇਹ ਕਿਵੇਂ ਗੱਡੀਆਂ ਐਂਟਰ ਹੋ ਸਕਦੀਆਂ ਜੀ?
ਕੀ ਨਾਮ ਹੈ ਤੁਹਾਡਾ?
ਨਛੱਤਰ ਸਿੰਘ ਹੈ ਜੀ, ਪ੍ਰਧਾਨ ਟਰਾਂਸਪੋਰਟੇਸ਼ਨ ਡਿਪੂ।
ਕੀ ਮਾਮਲਾ ਸੀ?
ਮਾਮਲਾ ਇਹ ਹੈ ਜੀ, ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਕੱਲ ਵੀ ਪਰਸੋਂ ਵੀ, ਇਹ ਲੰਘੀ ਤਰੀਕ ਤੋਂ ਆਏ ਆ। ਉਸ ਤੋਂ ਬਾਅਦ ਹੁਣ ਅੱਜ ਦਾ ਸੀ ਜਿਹੜਾ ਕੱਲ ਦਾ ਇਹ ਆਈ ਜਾਂਦੇ ਸੀ, ਡਿਪੂ ਮੈਨੇਜਰ ਨੇ ਪ੍ਰਸ਼ਾਸਨ ਜਿਹੜਾ ਕੇਸ ਚੱਲੀ ਜਾਂਦਾ ਸੀਗਾ, ਉਹ ਨਹੀਂ ਦੇਖਿਆ ਵੀ ਹਜੇ ਕੇਸ ਪੈਂਡਿੰਗ ਹੈ। ਦੋਨਾਂ ਉਹਨਾਂ ਨੇ ਜਿਹੜਾ ਕਰਿਆ ਹੋਇਆ ਸੀ ਉਹ ਵੀ ਪੈਂਡਿੰਗ ਹੈ, ਸਾਡੇ ਵਾਲਾ ਵੀ ਪੈਂਡਿੰਗ ਹੈ। ਉਹ ਉਸ ਤੋਂ ਉੱਤੋਂ ਦੀ ਹੋ ਕੇ ਹਾਈ ਕੋਰਟ ਤੋਂ ਇਹਨਾਂ ਨੇ ਮੇਲ ਕਰਤੀ ਵੀ ਆ ਜਾਓ ਤੁਸੀਂ। ਬਿਨਾਂ ਹੀ ਵਜ੍ਹਾ ਤੋਂ। ਉਹ ਪ੍ਰਸ਼ਾਸਨ ਨੂੰ ਵੀ ਖਰਾਬ ਕਰਨ ਵਾਲੀ ਗੱਲ ਹੈ ਜੀ ਤੇ ਸਾਨੂੰ ਵੀ। ਤੇ ਇਹਨਾਂ ਦਾ ਹਜੇ ਕੋਈ ਆਉਣਾ ਨਹੀਂ ਬਣਦਾ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਹਾਈ ਕੋਰਟ ਦੇ। ਦੋਨੇ ਉਹਨਾਂ ਨੇ ਵੀ ਕੇਸ ਕਰਿਆ ਹੋਇਆ, ਸਾਡਾ ਵੀ ਕੇਸ ਕਰਿਆ ਹੋਇਆ। ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ, ਓਨਾ ਚਿਰ ਇਹ ਗਲਤ ਆਏ ਆ ਜੀ, ਇਹਨਾਂ ਨੂੰ ਵਾਪਸ ਜਾਣਾ।
ਗੱਡੀਆਂ ਅੰਦਰ ਇਹ ਆਪਣਾ ਐਂਟਰ ਕਿਵੇਂ ਹੋ ਗਈਆਂ ਪ੍ਰਸ਼ਾਸਨ?
ਨਹੀਂ ਜੀ, ਇੱਥੋਂ ਤੱਕ ਤਾਂ ਹੋ ਸਕਦਾ, ਐਂਟਰ ਅੱਗੇ ਹੁੰਦੀ ਹੈ ਜੀ, ਐਂਟਰੀ ਤਾਂ ਉੱਥੇ।
ਇਹ ਤਾਂ ਪਾਰਕਿੰਗ ਹੈ।
ਇਹ ਤਾਂ ਪਾਰਕਿੰਗ ਹੈ, ਅੱਗੇ ਕੋਈ ਐਂਟਰੀ ਨਹੀਂ ਹੋਊਗੀ।
ਹੁਣ ਫਿਰ ਕਿੰਨੇ ਚਿਰ ਇਹ ਫੈਸਲਾ ਜੇ?
ਇਹ ਜਦੋਂ ਤੱਕ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਕੋਈ ਗੱਡੀ ਨਹੀਂ ਆ ਸਕਦੀ ਬਾਹਰ।
ਇਹ ਕੌਣ ਨੇ ਬੰਦੇ ਜਿਹੜੇ ਬਾਹਰ ਦੇ?
ਇਹ ਬਾਹਰ ਦੇ ਟਰਾਂਸਪੋਰਟਰ ਜੀ, ਕੋਈ ਯੂਪੀ ਦਾ ਹੈ, ਕੋਈ ਬਿਹਾਰ ਦਾ ਹੈ।
ਟੈਂਡਰ ਉਹਨਾਂ ਨੂੰ ਹੋਏ ਨਹੀਂ ਟੈਂਡਰ?
ਇਹ ਟੈਂਡਰ ਹੋਏ ਜੀ, ਟੈਂਡਰ ਹੋਇਆਂ ਦੀ ਇੱਕ ਸਾਡੀ ਲਿਮਿਟ ਹੁੰਦੀ ਹੈ ਡਾਕੂਮੈਂਟੇਸ਼ਨ ਕਰਨ ਦੀ। 8 ਤਰੀਕ ਸੀ, ਉਸ ਤੋਂ ਇਹ ਬਾਅਦ ਆਏ ਹੈ। ਉਹੀ ਅਸੀਂ ਕੇਸ ਫਾਈਲ ਕੀਤਾ ਹੈ ਵੀ ਇਹ ਸਹੀ ਤਰੀਕ ਤੇ ਨਹੀਂ ਆਏ, ਤਰੀਕ ਤੋਂ ਬਾਅਦ ਇਹ 10 ਤਰੀਕ ਨੂੰ ਆਏ ਆ, ਪ੍ਰਸ਼ਾਸਨ ਕੋਲੇ ਗਏ ਆ ਜਾਂ ਕਿਵੇਂ ਵੀ ਲੈ ਪ੍ਰਸ਼ਾਸਨ ਨੂੰ ਲੈ ਗਏ ਆ, ਤਰੀਕ 10 ਤਰੀਕ ਨੂੰ ਐਗਰੀਮੈਂਟ ਨਹੀਂ ਕਰ ਸਕਦੇ। ਅਸੀਂ ਉਸ ਬੇਸ ਤੇ ਕੇਸ ਕੀਤਾ।
ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਜੀ ਤੁਸੀਂ?
मेरा नाम राजीव अग्रवाल है। मैं अग्रवाल कैरियर को रिप्रेजेंट कर रहा हूँ यहाँ पर बठिंडा टर्मिनल में। हमें यहाँ पर एलओआई दी गई थी तीन गाड़ी की और उसके बाद कुछ यहाँ पर जो लोकल ट्रांसपोर्टर्स हैं, उसने हमारे को एग्रीमेंट नहीं करने दिया, जिसके लिए हम कोर्ट गए। कोर्ट से हमें लोकल एडमिनिस्ट्रेशन को ऑर्डर हुए कि ये इसको फॉर्मुलेट करा जाए। हमने एग्रीमेंट हो गया हमारा। अब हमें 2 दिन पहले इनका लेटर मिला कि अपनी एज पर एनआईटी आप अपना गाड़ियां लेके आइए, नहीं तो आपका टेंडर कैंसिल हो जाएगा। आज हम 12 ट्रांसपोर्टर हैं, सब अपनी गाड़ियां लेके यहाँ खड़े हैं। लोकल एडमिनिस्ट्रेशन की हेल्प से हम गाड़ियां BPCL के अंदर ले जाने में भी सक्षम रहे, फर्स्ट गेट एंटर करके, लेकिन सेकंड गेट पे के बाद हमें अंदर जाने नहीं दिया गया। लोकल ट्रांसपोर्टर भी अपोज करते रहे, लेकिन जो BPCL का अफसर था, उसने हमें एंड ऑफ the day पूरा दिन वेट करके शाम को हमें लेटर दे दिया कि यहाँ पर अभी मैं चेकिंग करने असमर्थ हूँ। अब हमें नहीं पता हम कहाँ जाएं, because पिछले 6 महीने से, 7 महीने से हम गाड़ियों की किस्तें भर रहे हैं और हम लोग बहुत परेशान हैं।
हाई कोर्ट में मैटर है आपका भी?
हाई कोर्ट में मैटर अभी रिजर्व्ड है जी।
हाई कोर्ट से कोई स्टे नहीं मिला है।
BPCL कोई किसी तरह प्रकार का स्टे नहीं है। BPCL ने हमें एज पर जो भी एनआईटी है, जो भी नोटिस इनवाइटिंग टेंडर था, उसके मुताबिक हमें बुलाया। एग्रीमेंट हुआ। एग्रीमेंट के बाद हमारी जो गाड़ियां की जो फिजिकल इंस्पेक्शन होती है, उसमें जो भी सेफ्टी चेकिंग होती है, उसके लिए गाड़ियां बुलाई। आज हम आप देख सकते हैं, हम सब लोग अपनी गाड़ियां लेके आए हैं, लेकिन ये एंड ऑफ the day शाम को इन्होंने हमें एक लेटर दे दिया, भाई, हम आपकी गाड़ियां चेक नहीं कर पाएंगे। अब हमें नहीं पता हम कहाँ जाए।
वापस लेके जा रहे
ये गाड़ियां जा
अभी हम सोच रहे हैं, डिस्कस करते हैं क्या करेंगे हम इनका। हम वापस भी कहाँ लेके जाएंगे, क्योंकि ये गाड़ी तो हमने इनके टेंडर के लिए बनाई है ना सर।
ਸਰ, ਕੀ ਨਾਮ ਹੈ ਤੁਹਾਡਾ? ਕੀ ਮਾਮਲਾ ਕੀ ਹੈ?
ਮੇਰਾ ਨਾਮ ਜਗਦੀਪ ਸਿੰਘ, ਮੇਰੀ ਫਰਮ ਦਾ ਨਾਮ ਫਤਿਹ ਐਸੋਸੀਏਟਸ। ਅਸੀਂ BPCL ਦੇ ਬਠਿੰਡਾ ਟੈਂਡਰ ਵਾਸਤੇ ਪਾਰਟਿਸਿਪੇਟ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਸਕਸੈਸਫੁਲ ਬਿਡਰ ਹੈਗੇ ਹਾਂ। ਅਸੀਂ 12 ਟਰਾਂਸਪੋਰਟਰ ਹੈਗੇ ਹਾਂ, ਜਿਨ੍ਹਾਂ ਨੂੰ ਲੋਕਲ ਟਰਾਂਸਪੋਰਟਰਾਂ ਨੇ ਸਭ ਤੋਂ ਪਹਿਲੇ ਸ਼ੁਰੂ ਤੋਂ ਹੀ ਪਰੇਸ਼ਾਨ ਕਰ ਰਹੇ ਨੇ। ਇਹਨਾਂ ਨੇ ਪਹਿਲੇ ਐਲਓਆਈ ਲੈਣ ਵਾਸਤੇ ਬਾਹਰ ਵੱਡੇ ਵੱਡੇ ਪੋਸਟਰ ਲਗਾ ਕੇ ਰੱਖੇ ਸੀਗੇ ਕਿ ਬਾਹਰ ਦੇ ਟਰਾਂਸਪੋਰਟਰ ਕੋਈ ਵੀ ਐਲਓਆਈ ਲੈਣ ਨਾ ਆਣ, ਜੇ ਐਲਓਆਈ ਲੈਣ ਆਣਗੇ ਤੇ ਬਾਅਦ ਚੋਂ ਬੈਂਕ ਗਰੰਟੀ ਨਾ ਜਮ੍ਹਾਂ ਕਰਾਣ, ਬੈਂਕ ਗਰੰਟੀ ਜਮ੍ਹਾਂ ਕਰਾਣਗੇ, ਅਸੀਂ ਗੱਡੀਆਂ ਬਾਹਰ ਦੀਆਂ ਨਹੀਂ ਚੱਲਣ ਦੇਵਾਂਗੇ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਪਹਿਲੇ ਗੱਡੀਆਂ ਸਾਨੂੰ ਅੰਦਰ ਐਂਟਰ ਨਹੀਂ ਕਰਨ ਦਿੱਤਾ। ਉਸ ਤੋਂ ਕੀ ਹੋਇਆ? ਟਾਈਮ ਇਹਨਾਂ ਨੇ ਕਿਹਾ ਜੀ ਟਾਈਮ ਲੰਘ ਗਿਆ, ਤੁਸੀਂ ਬਾਅਦ ਚੋਂ ਬੈਂਕ ਗਰੰਟੀਆਂ ਜਮ੍ਹਾਂ ਕਰਾਈਆਂ, ਜਦ ਕਿ ਅਸੀਂ ਬੈਂਕ ਗਰੰਟੀਆਂ ਪਹਿਲੇ ਆਲਰੇਡੀ ਅਸੀਂ ਬੈਂਕ ਗਰੰਟੀਆਂ ਮੇਲ ਕਰ ਦਿੱਤੀਆਂ ਸੀਗੀਆਂ ਔਰ ਅਸੀਂ ਕਿਸੇ ਬੜੇ ਔਖੇ ਤਰੀਕੇ ਨਾਲ ਸਾਰੇ ਪੇਪਰ ਇਹਨਾਂ ਨੂੰ ਜਮ੍ਹਾਂ ਅੱਜ ਇਹਨਾਂ ਨੇ ਸਾਨੂੰ ਡਿਪੂ ਮੈਨੇਜਰ ਨੇ ਮੇਲ ਪਾਈ ਸੀਗੀ ਕਿ ਤੁਸੀਂ ਆਪਣੀਆਂ ਗੱਡੀਆਂ ਚੈੱਕ ਕਰਾਉਣ ਵਾਸਤੇ ਲਿਆਓ, ਨਹੀਂ ਤਾਂ ਟਾਈਮ ਲੰਘ ਰਿਹਾ, ਅਸੀਂ ਤੁਹਾਡੀ ਗੱਡੀਆਂ ਚੈੱਕ, ਜੇ ਗੱਡੀਆਂ ਚੈੱਕ ਫਿਜ਼ੀਕਲ ਚੈੱਕ ਨਹੀਂ ਹੁੰਦੀਆਂ।
ਕੀ ਹੋਇਆ?
ਤੇ ਨਾਲ ਇਹਨਾਂ ਨੇ ਕਿਹਾ ਸੀ ਕੰਪਨੀ ਦਾ ਨੁਕਸਾਨ ਹੋ ਰਿਹਾ ਸੀ, ਤੇਲ ਭਰਾਉਣ ਵਾਸਤੇ ਸਾਨੂੰ ਕੋਲ ਗੱਡੀਆਂ ਘੱਟ ਹੈਗੀਆਂ, ਤੁਸੀਂ ਨਹੀਂ ਲਿਆਓਗੇ ਤਾਂ ਅਸੀਂ ਤੁਹਾਡਾ ਟੈਂਡਰ ਕੈਂਸਲ ਕਰਾਂਗੇ। ਜਦ ਕਿ ਕੀ ਹੋਇਆ? ਅਸੀਂ ਗੱਡੀਆਂ ਲੈ ਆਏ ਫਿਜ਼ੀਕਲ, ਸਾਨੂੰ ਲੋਕਲ ਐਡਮਿਨਿਸਟ੍ਰੇਸ਼ਨ ਨੇ ਪੂਰੀ ਸਪੋਰਟ ਕੀਤੀ ਹੈ, ਸਵੇਰ ਦਾ ਸਾਡੇ ਨਾਲ ਖੜਾ ਹੈ। ਸਾਡੀਆਂ ਗੱਡੀਆਂ ਅੰਦਰ ਐਂਟਰ ਵੀ ਹੋਈਆਂ। ਬਾਅਦ ਚੋਂ ਡਿਪੂ ਮੈਨੇਜਰ ਸਾਹਿਬ ਨੇ ਕਿ ਅਸਮਰਥਤਾ ਜਤਾਈ ਹੈ ਕਿ ਮੈਂ ਤੁਹਾਡੀਆਂ ਗੱਡੀਆਂ ਨਹੀਂ ਚੈੱਕ ਕਰ ਸਕਦਾ। ਹੁਣ ਅਸੀਂ ਕਿੱਧਰ ਜਾਈਏ ਜੀ?